ਆਜ਼ਾਦੀ ਦੇ ਦਿਹਾੜੇ ਮੌਕੇ ਸੁਖਪਾਲ ਸਿੰਘ ਖਹਿਰਾ ਵੱਲੋਂ ਅੱਜ ਆਪਣੇ ਧੜੇ ਨਾਲ ਸੰਬੰਧਿਤ ਈਸੜੂ 'ਚ ਰੈਲੀ ਕੀਤੀ ਗਈ। ਇਸ ਮੌਕੇ ਉਹਨਾਂ ਨੇ ਸ਼ਹੀਦ ਕਰਨੈਲ ਸਿੰਘ ਈਸੜੂ ਅਤੇ ਭੁਪਿੰਦਰ ਸਿੰਘ ਨੂੰ ਸ਼ਰਧਾਂਜਲੀਆਂ ਦੇ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਕੰਵਰ ਸੰਧੂ ਅਤੇ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਤੋਂ ਇਲਾਵਾ ਉਹਨਾਂ ਦੇ ਧੜੇ ਨਾਲ ਸੰਬੰਧਿਤ ਕਈ ਸੀਨੀਅਰ ਨੇਤਾ ਅਤੇ ਵਿਧਾਇਕ ਮੌਜੂਦ ਸਨ। ਸੁਖਪਾਲ ਸਿੰਘ ਖਹਿਰਾ ਨੇ ਇਸ ਮੌਕੇ ਆਪਣੇ ਗਰਮ ਭਾਸ਼ਣ ਵਿੱਚ ਇਹ ਕਿਹਾ ਹੈ ਕਿ ਉਹਨਾਂ ਦੇ ਵਿਰੋਧੀ ਕਹਿੰਦੇ ਹਨ ਕਿ ਉਹ ਅਹੁਦੇ ਦੇ ਭੁੱਖੇ ਹਨ, ਪਰ ਉਹਨਾਂ ਨੂੰ ਹੁਣ ਕੋਈ ਵੀ ਅਹੁਦਾ ਨਹੀਂ ਚਾਹੀਦਾ ਹੈ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਮੈਂ ਕੋਈ ਅਹੁਦੇ ਦਾ ਭੁੱਖਾ ਨਹੀਂ ਹਾਂ। ਉਹਨਾਂ ਕਿਹਾ ਕਿ ਅੱਜ ਮੈਨੂੰ ਕੋਈ ਵਿਰੋਧੀ ਧਿਰ ਦੇ ਨੇਤਾ ਦੇ ਅਹੁਦੇ ਨੂੰ ਚਾਂਦੀ ਦੀ ਪਲੇਟ ਵਿੱਚ ਵਰਕ ਲਗਾ ਕੇ ਵੀ ਦੇਵੇ ਤਾਂ ਮੈਂ ਨਹੀਂ ਲਵਾਂਗਾ। ਲੋਕ ਮੈਨੂੰ ਪਿਆਰੇ ਹਨ ਅਤੇ ਮੈਨੂੰ ਆਪਣਾ ਪੰਜਾਬ ਪਿਆਰਾ ਹੈ।
ਬਸ ਬਸ, ਮੈਂ ਤੁਹਾਡਾ ਸਭ ਦਾ ਬਹੁਤ ਰਿਣੀ ਆ। ਮੇਰੇ ਨਾਰੇ ਨਾ ਲਾਇਆ ਕਰੋ। ਮੇਰੀ ਗੱਲ ਸੁਣੋ, ਕਿਉਂ ਖਹਿਰਾ ਕੋਈ ਚੀਜ਼ ਨਹੀਂਗਾ। ਇਹ ਸਿਰਫ ਇੱਕ ਕੇਂਦਰ ਬਿੰਦੂ ਬਣਿਆ ਇੱਥੇ। ਕਿਸੇ ਨੇ ਕੋਈ ਗਲਤੀ ਕੀਤੀ ਇੱਕ ਵਾਰ, ਲੋਕਾਂ ਨੇ ਮਾਫ ਕਰਤਾ। ਦੋ ਵਾਰ, ਤਿੰਨ ਵਾਰ, ਚਾਰ ਵਾਰ, ਪੰਜ ਵਾਰ, ਛੇ ਵਾਰ ਬਟਨ ਤੇ ਜਦੋਂ ਲਾਇਆ, ਪੰਜਾਬੀਆਂ ਨੇ ਪ੍ਰਵਾਨ ਨਹੀਂ ਕੀਤਾ। ਸਿਰਫ ਤੁਸੀਂ ਮੇਰਾ ਜਿਹੜਾ ਮਾਣ ਕੀਤਾ, ਮੇਰਾ ਸਿਰ ਝੁਕਦਾ ਕੱਲੇ ਕੱਲੇ ਪੰਜਾਬੀ ਦੇ ਸਾਹਮਣੇ। ਮੇਰੇ ਕੋਲ ਲਫ਼ਜ਼ ਨਹੀਂ ਜਿਹਦੇ ਕਰਕੇ ਮੈਂ ਤੁਹਾਨੂੰ ਤੁਹਾਡਾ ਇੱਜ਼ਤ ਮੋੜ ਸਕਾਂ। ਭਰਾਓ, ਅੱਛੀ ਤਰ੍ਹਾਂ ਸੁਣ ਲਓ। ਮੇਰੇ ਵਿਰੋਧੀ ਕਹਿੰਦੇ ਨੇ ਇਹ ਅਹੁਦਿਆਂ ਦਾ ਭੁੱਖਾ ਵਾ। ਨਹੀਂ ਭੁੱਖਾ ਮੈਂ। ਅੱਜ ਮੈਨੂੰ ਕੋਈ ਵਿਰੋਧੀ ਧਿਰ ਦੇ ਅਹੁਦੇ ਨੂੰ ਚਾਂਦੀ ਦੀ ਪਲੇਟ ਵਿੱਚ ਵਰਕ ਲਾ ਕੇ ਦਊਗਾ, ਮੈਂ ਨਹੀਂ ਉਹ ਲੈਣਾ ਭਰਾਓ, ਕਿਉਂਕਿ ਮੈਨੂੰ ਲੋਕ ਪਿਆਰੇ ਨੇ, ਮੈਨੂੰ ਆਪਣਾ ਪੰਜਾਬ ਪਿਆਰਾ ਵਾ, ਮੈਨੂੰ ਅਹੁਦਾ ਨਹੀਂ ਪਿਆਰਾ ਹੈ। ਇਸ ਲਈ ਨਾਰੇ ਲਾਓ ਪੰਜਾਬੀ ਏਕਤਾ ਦੇ। ਮੈਂ ਚਾਹੁੰਦਾ ਵਾਂ ਕਿ ਆਪਾਂ ਸਾਰੇ ਵਰਗ ਇਕੱਠੇ ਹੋਈਏ। ਕੁਝ ਲੋਕਾਂ ਨੂੰ ਡਰਾਈ ਜਾਂਦੇ ਐਵੇਂ ਸ਼ਹਿਰਾਂ 'ਚ ਬੈਠਿਆਂ ਨੂੰ, ਯਾਰ ਇਹ ਜਿਹੜੇ ਆਮ ਆਦਮੀ ਵਾਲੇ ਇਹ ਤਾਂ ਅਰਾਜਕਤਾ ਫੈਲਾ ਦੇਣਗੇ, ਇਹ ਤਾਂ ਜ਼ਮੀਨਾਂ ਖੋਹ ਲੈਣਗੇ, ਇਹ ਤਾਂ ਸਾਡੇ ਵਪਾਰ ਖੋਹ ਲੈਣਗੇ। ਤੁਹਾਨੂੰ ਲੱਗਦਾ ਕੰਵਰ ਸੰਧੂ ਸਾਹਿਬ ਜ਼ਮੀਨਾਂ ਖੋਹਣ ਵਾਲੇ ਨੇ? ਆ ਸਾਡਾ ਲਾਈਨਮੈਨ ਤੋਂ ਉੱਠਿਆ, ਬੇਰੁਜ਼ਗਾਰ ਲਾਈਨਮੈਨ ਤੋਂ ਐਮਐਲਏ ਉੱਠਿਆ ਪਿਰਮਲ ਸਿੰਘ ਖਾਲਸਾ, ਇਹ ਲੱਗਦਾ ਤੁਹਾਨੂੰ ਜ਼ਮੀਨਾਂ ਖੋਹਵੇਗਾ ਭਰਾਓ? ਆ ਜਿਹੜੇ ਸਾਡੇ ਨਾਲ ਖੜੇ ਨੇ, ਬੈਠੇ ਨੇ ਸਟੇਜ, ਜਾਂ ਤੁਸੀਂ ਲੋਕ, ਆਪਾਂ ਜ਼ਮੀਨਾਂ ਖੋਹਣ ਵਾਲੇ, ਵਪਾਰ ਖੋਹਣ ਵਾਲੇ ਨਹੀਂ।
ਸੁਖਪਾਲ ਸਿੰਘ ਖਹਿਰਾ ਦੀ ਅੱਜ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਾਜ਼ਰੀ ਭਰੀ ਹੈ, ਜਦਕਿ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਨੇ ਵੀ ਕਰਨੈਲ ਸਿੰਘ ਈਸੜੂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਹਨ। ਹਾਲਾਂਕਿ ਭਗਵੰਤ ਮਾਨ ਵੱਲੋਂ ਸੁਖਪਾਲ ਸਿੰਘ ਖਹਿਰਾ ਦੇ ਧੜੇ ਵਾਂਗ ਕੋਈ ਵੱਡਾ ਇਕੱਠ ਨਹੀਂ ਕੀਤਾ ਗਿਆ ਹੈ, ਜਿਸ ਕਰਕੇ ਜ਼ਿਆਦਾਤਰ ਲੋਕ ਭਗਵੰਤ ਮਾਨ ਦੇ ਪ੍ਰੋਗਰਾਮ ਨੂੰ ਠੁੱਸ ਹੋਇਆ ਮਹਿਸੂਸ ਕਰ ਰਹੇ ਸਨ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵਿੱਚ ਭਗਵੰਤ ਮਾਨ ਨੇ ਕਿਹਾ ਹੈ ਕਿ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਭਰਾ ਹਨ ਅਤੇ ਉਹਨਾਂ ਨੇ ਆਸ ਪ੍ਰਗਟਾਈ ਹੈ ਕਿ ਜਲਦੀ ਹੀ ਸਭ ਕੁਝ ਠੀਕ ਕਰ ਲਿਆ ਜਾਵੇਗਾ। ਉਹਨਾਂ ਇਹ ਵੀ ਕਿਹਾ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ ਧੜੇ ਵੱਲੋਂ ਜੋ ਰੈਲੀ ਕੀਤੀ ਗਈ ਹੈ, ਇਹ ਵੀ ਉਹਨਾਂ ਦੀ ਹੀ ਹੈ।
ਸਾਹਿਬ, ਅੱਜ ਜਿਹੜਾ ਤੁਸੀਂ ਉਰੇ ਸ਼ਹੀਦਾਂ ਦੀ ਦਿਹਾੜੀ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ, ਜਿਨ੍ਹਾਂ ਨੇ ਆਜ਼ਾਦੀ ਲਈ ਜਾਨਾਂ ਕੁਰਬਾਨ ਕੀਤੀਆਂ। ਬਦਕਿਸਮਤੀ ਨਾਲ ਅੱਜ ਫੇਰ ਅਸੀਂ ਗਰੀਬੀ ਦੇ ਗੁਲਾਮ ਹਾਂ, ਅੱਜ ਫੇਰ ਅਸੀਂ ਨਸ਼ਿਆਂ ਦੇ ਗੁਲਾਮ ਹਾਂ, ਅੱਜ ਫੇਰ ਸਾਡੇ ਤੇ ਚਿੱਟੇ ਦੇ ਸਮਗਲਰ ਜਿਹੜੇ ਨੇ ਉਹ ਰਾਜ ਕਰਨ ਤੱਕ ਦੀ ਗੱਦੀਆਂ ਤੱਕ ਪਹੁੰਚ ਚੁੱਕੇ ਨੇ। ਮਾਨਸਿਕ ਤੌਰ ਭਾਵੇਂ 15 ਅਗਸਤ ਨੂੰ ਦੇਸ਼ ਆਜ਼ਾਦ ਹੋ ਗਿਆ, ਪਰ ਹਜੇ ਵੀ ਸਮੱਸਿਆਵਾਂ ਜਿਹੜੀਆਂ ਨੇ, ਗਰੀਬੀ, ਮਹਿੰਗਾਈ, ਕਰਪਸ਼ਨ, ਇਹ ਤੋਂ ਆਜ਼ਾਦੀ ਦੀ ਲੋੜ ਹੈ।
ਅੱਛਾ, ਇੱਕ ਮਾਨ ਸਾਹਿਬ, ਤੁਸੀਂ ਅੱਜ ਰੈਲੀ ਕਿਉਂ ਨਹੀਂ ਕੀਤੀ ਗਈ, ਜਦ ਕਿ ਸੁਖਪਾਲ ਖਹਿਰਾ ਨੇ ਕੀਤੀ ਹੈ ਇੱਥੇ ਰੈਲੀ ਜੀ?
ਕੋਈ ਨਹੀਂ ਗੱਲ, ਕੋਈ ਗੱਲ ਨਹੀਂ, ਉਹ ਵੀ ਸਾਡੇ ਹੀ ਨੇ, ਭਰਾ ਨੇ ਸਾਡੇ, ਸਹਿਮਤੀਆਂ ਸਹਿਮਤੀਆਂ ਚੱਲਦੀਆਂ ਰਹਿੰਦੀਆਂ ਨੇ ਤੇ ਮੈਨੂੰ ਉਮੀਦ ਹੈ ਕਿ ਇਕੱਠੇ ਹੋ ਕੇ ਸਾਰੇ ਦੁਬਾਰੇ ਲੜਾਂਗੇ।
ਅੱਛਾ, ਇੱਕ ਮਾਨ ਸਾਹਿਬ, ਤੁਸੀਂ ਅੱਜ ਰੈਲੀ ਕਿਉਂ ਨਹੀਂ ਕੀਤੀ ਗਈ, ਜਦ ਕਿ ਸੁਖਪਾਲ ਖਹਿਰਾ ਨੇ ਕੀਤੀ ਹੈ ਇੱਥੇ ਰੈਲੀ ਜੀ?
ਕੋਈ ਨਹੀਂ ਗੱਲ, ਕੋਈ ਗੱਲ ਨਹੀਂ, ਉਹ ਵੀ ਸਾਡੇ ਹੀ ਨੇ, ਭਰਾ ਨੇ ਸਾਡੇ, ਸਹਿਮਤੀਆਂ ਸਹਿਮਤੀਆਂ ਚੱਲਦੀਆਂ ਰਹਿੰਦੀਆਂ ਨੇ ਤੇ ਮੈਨੂੰ ਉਮੀਦ ਹੈ ਕਿ ਇਕੱਠੇ ਹੋ ਕੇ ਸਾਰੇ ਦੁਬਾਰੇ ਲੜਾਂਗੇ।
ਅੱਛਾ, ਇੱਕ ਜਿਹੜਾ captain ਅਮਰਿੰਦਰ ਸਿੰਘ ਵੀ ਉਰੇ ਜ਼ਿਲ੍ਹਾ ਬਣਾਉਣ ਨੂੰ ਕਹਿ ਕੇ ਗਏ ਸੀ ਇਲੈਕਸ਼ਨ ਦੇ ਵੇਲੇ, ਤੇ ਉਸ ਤੋਂ ਬਾਅਦ ਅੱਜ ਦੋ ਰੈਲੀਆਂ ਨਿਕਲ ਚੁੱਕੀਆਂ ਨੇ, ਉਹ ਵੀ ਨਹੀਂ ਪਹੁੰਚੇ, ਉਹਦੇ ਬਾਰੇ ਕੀ ਕਹਿਣਾ ਜੀ?
ਉਹ ਕਿਤੇ ਵੀ ਨਹੀਂ ਜਾਂਦੇ। ਸ਼ਹੀਦ ਊਧਮ ਸਿੰਘ ਜੀ ਦੀ ਬਰਸੀ ਹੁੰਦੀ ਹੈ 31 ਜੁਲਾਈ ਨੂੰ, ਹਰ ਵਾਰੀ ਮੁੱਖ ਮੰਤਰੀ ਜਿਹੜਾ ਮੌਜੂਦਾ ਹੁੰਦਾ ਆਉਂਦਾ ਹੈ। ਪਿਛਲੇ 2 ਸਾਲ ਤੋਂ ਨਹੀਂ ਆਏ, ਉਹ ਕਿਤੇ ਵੀ ਨਹੀਂ ਜਾਂਦੇ।
ਲੁਧਿਆਣਾ ਤੋਂ ਜਸਵੀਰ ਸਿੰਘ ਜੱਸੀ ਦੀ ਰਿਪੋਰਟ, ਪੰਜਾਬ ਟੁਡੇ।